ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਿੰਪਲ ਬਾਟਮ ਦੀ ਸਲਵਾਰ ਦੀ ਕਟਾਈ, ਠੀਕ ਹੈ ਜੀ। ਸਲਵਾਰ ਦੀ ਕਟਾਈ ਹੈ ਜਿਹੜੀ ਦੋ ਮੀਟਰ ਕੱਪੜਾ ਹੈ ਜੀ ਸਾਰਾ। ਦੋ ਮੀਟਰ ਕੱਪੜੇ ਦੇ ਵਿੱਚ ਉਹ ਪਣਾ ਇੰਨਾ ਕੁ ਚੌੜਾ ਵੀ ਉਹਦੇ ਪਹੁੰਚਾ ਪਾਸੇ ਤੋਂ ਲਾਉਣਾ ਪੈਣਾ। ਕਿਸ ਤਰੀਕੇ ਦੇ ਨਾਲ ਪਹੁੰਚਾ ਲਾਇਆ ਜਾਂਦਾ ਜਦੋਂ ਕੱਪੜਾ ਇਕੱਲਾ ਚੌੜਾ ਹੋਵੇ ਤੇ ਦੋ ਦੋ ਮੀਟਰ ਹੀ ਹੋਵੇ, ਠੀਕ ਹੈ ਜੀ। ਇਹ ਦੋ ਮੀਟਰ ਹੀ ਆ, ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਨੀ ਆ, ਦੋ ਮੀਟਰ ਤੋਂ ਵੀ ਇੰਚ ਘੱਟ ਹੀ ਆ। ਆ ਦੇਖੋ ਜੀ, ਦੂਰਾ ਫੋਲਡਿੰਗ ਕੀਤਾ ਹੋਇਆ ਇਹ ਇਸ ਤਰ੍ਹਾਂ ਛੱਤੀ ਇੰਚ ਆ, ਦੋ ਤਿੰਨ ਇੰਚ ਘੱਟ ਆ, ਉਨਤਾਲੀ ਦਾ ਮੀਟਰ ਹੁੰਦਾ, ਠੀਕ ਹੈ ਜੀ। ਤੇ ਇਹ ਹੁਣ ਕੱਪੜਾ ਜਿਹੜਾ ਹੈਗਾ, ਕੱਪੜਾ ਚੌੜਾ ਪਤਾ ਕਿੰਨਾ ਗਾ, ਚੌੜਾਈ ਕਿੰਨੀ ਹੈ ਕੱਪੜੇ ਦੀ। ਆ ਮੈਂ ਡਬਲ ਇਸ ਤਰ੍ਹਾਂ ਫੋਲਡਿੰਗ ਕੀਤਾ, ਆ ਦੇਖੋ ਇਹ ਇੰਨੀ ਚੌੜਾਈ ਹੈ ਕੱਪੜੇ ਦੀ, ਠੀਕ ਹੈ ਜੀ। ਚੌੜਾਈ ਜ਼ਿਆਦਾ ਗਈ, ਲੰਬਾਈ ਘੱਟ ਆ। ਆ ਇਹਨਾਂ ਦੋ ਪੱਲੇ ਫੋਲਡਿੰਗ ਕਰ ਲਏ ਤੇ ਇਹ ਹੋ ਗਿਆ ਦੋ ਮੀਟਰ ਕੱਪੜਾ। ਆ ਇੰਨੀ ਚੌੜਾਈ ਹੈ ਜੀ ਕੱਪੜੇ ਦੀ ਤੇ ਲੰਬਾਈ ਘੱਟ ਆ। ਤੇ ਹੁਣ ਤੁਸੀਂ ਇਹਦੇ ਵਿੱਚ ਕੀ ਕਰਨਾ, ਇੱਥੇ ਪਹੁੰਚਾ ਕਿਵੇਂ ਕੱਟਿਆ ਜਾਂਦਾ ਹੁੰਦਾ ਇਸ ਤਰ੍ਹਾਂ ਦੇ ਕੱਪੜੇ ਦੇ ਵਿੱਚ, ਜਦੋਂ ਕੱਪੜਾ ਇੰਨਾ ਹੋਵੇ ਤਾਂ ਪਹੁੰਚਾ ਕਿਹੜੇ ਹਿਸਾਬ ਨਾਲ ਤੁਸੀਂ ਕੱਟ ਸਕਦੇ ਹੋ। ਹੁਣ ਦੇਖੋ ਜੀ, ਪਹੁੰਚਾ ਆਪਾਂ ਨੂੰ ਬਾਟਮ ਜਿਹੜੀ ਤਿਆਰ ਆ ਸੈਂਤੀ ਇੰਚ ਆ ਤੇ ਜਿਹੜਾ ਪਹੁੰਚਾ ਪੈਣਾ ਉਹ ਤੇਤੀ ਇੰਚ ਪੈਣਾ, ਠੀਕ ਹੈ ਜੀ, ਤੇਤੀ ਇੰਚ ਪੈਣਾ। ਆਪਾਂ ਇਸ ਤਰ੍ਹਾਂ ਇਹਨੂੰ ਵੀਰੇ ਚੌੜਾਈ ਲੋਟ ਪਹਿਲਾਂ ਬਾਰਾਂ ਇੰਚ ਚੌੜਾਈ ਪੈਣੀ ਆ ਪਹੁੰਚੇ ਦੀ, ਤੇਤੀ ਇੰਚ ਲੰਬਾਈ ਪੈਣੀ ਆ ਪਹੁੰਚੇ ਦੀ, ਠੀਕ ਹੈ ਜੀ। ਇਹਨੂੰ ਇੱਕ ਸਾਈਡ ਤੋਂ ਸਾਰਾ ਕੱਪੜਾ ਉਧਰਲੀ ਸਾਈਡ ਪਿਆ, ਇਹਦੇ ਚੌੜੇ ਪਣੇ ਲੋਟ ਇੱਕ ਸਾਈਡ ਤੋਂ ਕੱਪੜਾ ਕੱਟ ਲੈਣਾ ਪਹੁੰਚੇ ਦਾ, ਠੀਕ ਹੈ ਜੀ। ਇਸ ਤਰ੍ਹਾਂ ਭੈਣੋ ਕੱਟ ਲਿਆ ਕਰੋ। ਜਿਹੜੀਆਂ ਭੈਣਾਂ ਨਿਊ ਕੰਮ ਸਿੱਖ ਰਹੀਆਂ ਉਹਨਾਂ ਦੇ ਲਈ ਇਹ ਨਵੀਂ ਗੱਲ ਆ ਸਿੱਖਣ ਦੇ ਲਈ, ਠੀਕ ਹੈ ਜੀ, ਉਹ ਧਿਆਨ ਦੇਣ ਇਸ ਚੀਜ਼ ਬਾਰੇ। ਪਰ ਜਿਨ੍ਹਾਂ ਭੈਣਾਂ ਦਾ ਨਿੱਤ ਕੰਮ ਆ, ਜਿਨ੍ਹਾਂ ਨੂੰ ਆਪਾਂ ਡਿਜ਼ਾਈਨਿੰਗ ਨਵੀਂ ਨਵੀਂ ਸਮਝਾ ਰਹੇ ਆ, ਉਹਨਾਂ ਦਾ ਤਾਂ ਨਿੱਤ ਦਾ ਕੰਮ ਆ ਹਨਾ, ਉਹਨਾਂ ਨੂੰ ਤਾਂ ਪਤਾ ਇਸ ਚੀਜ਼ ਦੇ ਬਾਰੇ। ਆ ਲਓ ਜੀ, ਇਹ ਸਵਾ ਕੁ ਛੇ ਇੰਚ ਆ, ਆ ਲਓ ਜੀ, ਠੀਕ ਹੈ ਜੀ, ਸਵਾ ਛੇ ਇੰਚ ਆ ਤੇ ਇਹਦੀ ਲੈਂਥ ਇਸ ਲੋਟ ਲਾ ਲਓ, ਇਹ ਹੈਗੀ ਆਪਣੇ ਕੋਲੇ ਛੱਤੀ ਇੰਚ, ਠੀਕ ਹੈ। ਆਪਾਂ ਨੂੰ ਚਾਹੀਦਾ ਤੇਤੀ ਇੰਚ। ਕੇਰਾਂ ਲੈਂਥ ਉਤਾਰ ਲਓ, ਮੁੜ ਕੇ ਜਦੋਂ ਇੱਥੇ ਡੇਢ ਇੰਚ ਦੀ ਆਪਾਂ ਕਟਾਈ ਪਾਉਂਦੇ ਹੁੰਦੇ ਉਹਦੇ 'ਚ ਛਾਂਟੀ ਪਾ ਲਿਓ, ਠੀਕ ਹੈ ਜੀ। ਹੁਣ ਆਪਾਂ ਚੌੜੇ ਪਣੇ ਲੋਟ ਇੱਕ ਲੋ ਇੱਕ ਵਾਰ ਇਸ ਤਰ੍ਹਾਂ ਪਹੁੰਚਿਆਂ ਦੀ ਲੈਂਥ ਉਤਾਰਦੇ ਹਾਂ ਜੀ। ਆ ਲਓ, ਹਾਂਜੀ, ਇਸ ਤਰ੍ਹਾਂ ਆ ਲਓ ਭੈਣੋ, ਆਹ ਕੱਪੜਾ ਇੱਕ ਸਾਈਡ ਰਹਿ ਗਿਆ, ਆਪਣੇ ਪਹੁੰਚੇ ਹੋ ਗਏ। ਹੁਣ ਪਹੁੰਚਿਆਂ 'ਚ ਵੀ ਜੇ ਤੁਸੀਂ ਕੱਪੜਾ ਪਹਿਲਾਂ ਉਤਾਰਨਾ ਨਾ, ਜਿਵੇਂ ਗਲੇ ਦੇ ਵਿੱਚ ਨੀਚੇ ਲਗਾਉਣ ਨੂੰ ਜਾਂ ਤੁਸੀਂ ਇਹਦੀ ਪਹੁੰਚਿਆ ਥੱਲੇ ਕਾਂਤਰ ਲਾਉਣ ਨੂੰ ਉਤਰਿਆ ਹੋਊਗੀ, ਇੱਧਰਲੇ ਪਾਸੇ ਛਾਂਟੀ ਥੋੜ੍ਹਾ ਜਿਹਾ ਕਰ ਦਿਓ ਜਿਹੜੀ ਬਾਅਦ ਘੱਟ ਆ। ਆ ਲਓ ਜੀ, ਹਾਂਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਆਪਾਂ ਇਹਦੀ ਲੈਂਥ ਉਤਾਰਨੀ ਆ। ਦੇਖੋ ਇੱਥੇ ਇੱਥੇ ਇੰਚ ਟੇਪ ਰੱਖ ਲਿਆ, ਇੱਥੋਂ ਰੱਖ ਕੇ ਤੇਤੀ ਇੰਚ ਦਾ ਪਹੁੰਚਾ ਉਤਾਰ ਲਓ, ਤੇਤੀ ਦਾ ਚੌਂਤੀ ਉਤਾਰ ਲਓ, ਡੇਢ ਇੰਚ ਕਾਟ ਚ ਪਾ ਦਾਂਗੇ ਆਪਾਂ ਇਸ ਤਰ੍ਹਾਂ, ਠੀਕ ਹੈ ਜੀ। ਚੌਂਤੀ ਇੰਚ ਦੀ ਦੋ ਥਾਈਂ ਮਾਰਕਿੰਗ ਕਰਕੇ ਪਹੁੰਚਾ ਉਤਰ ਜੂਗਾ ਤੁਹਾਡਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਆ ਲਓ ਜੀ, ਆਪਣਾ ਪੌਂਚਾ ਨਿਕਲ ਗਿਆ। ਤੇ ਹੁਣ ਦੂਸਰਾ ਕੱਪੜਾ ਮੈਂ ਤੁਹਾਡੇ ਸਾਹਮਣੇ ਹੀ ਆ ਦੇਖੋ ਪਿਆ। ਇਹਦੇ ਚੋਂ ਆਪਾਂ ਕੁੰਦੇ ਵੀ ਕੱਢਣੇ ਆ, ਆਪਾਂ ਬੈਲਟ ਵੀ ਕੱਢਣੀ ਆ। ਇੰਨਾ ਕੁ ਇੰਨੀ ਚੜਾਈ ਫੇਰ ਵੀ ਰਹਿ ਗਈ, ਠੀਕ ਹੈ ਜੀ, ਇੰਨੀ ਚੜਾਈ ਫੇਰ ਵੀ ਰਹਿ ਗਈ। ਹੁਣ ਤੁਸੀਂ ਕੀ ਕਰਨਾ, ਇੱਕ ਪਾਸੇ ਇੱਥੋਂ ਲਾ ਲੈਂਥ ਲਾਉਂਗੇ। ਹਾਂਜੀ, ਹੁਣ ਤੁਸੀਂ ਇਧਰੋਂ ਲੈਂਥ ਨਾਪਣੀ ਆ ਉਹਦੀ, ਆਪਾਂ ਚੌਂਤੀ ਇੰਚ ਤਾਰੀ ਆ, ਚੌਂਤੀ ਹੀ ਇਹਦੀ ਤਾਰ ਲਿਓ। ਤਿੰਨ ਇੰਚ ਦੀ ਆਪਾਂ ਬੈਲਟ ਪਾਉਂਦੇ ਹੁੰਨੇ ਆ, ਠੀਕ ਹੈ, ਬਾਕੀ ਸਲਾਈਆਂ ਚ ਆ ਜਾਊਗਾ ਆਪਣੇ ਕੋਲੇ। ਹੁਣ ਦੇਖੋ, ਚੌਂਤੀ ਇੰਚ ਇਸ ਤਰ੍ਹਾਂ ਉਤਾਰ ਕੇ ਕੱਪੜਾ ਰਹਿ ਗਿਆ ਤਿੰਨ ਇੰਚ, ਦੋ ਇੰਚ। ਆਪਾਂ ਝੋਲੀ ਵੀ ਕੱਢਣੀ ਆ। ਝੋਲੀ ਕਿਸ ਤਰੀਕੇ ਨਾਲ ਕੱਢੋਗੇ ਦੇਖੋ, ਇੱਥੋਂ ਨਾਪ ਲਿਆ, ਇਸ ਤਰ੍ਹਾਂ ਲਾ ਲੈਣਾ, ਤਿੰਨ ਇੰਚ ਲਾ ਲਿਓ, ਠੀਕ ਹੈ ਜੀ, ਕਿਉਂਕਿ ਹੁਣ ਪੌਂਚਿਆਂ ਦੀ ਜਿਹੜੀ ਮੂਹਰੀ ਆ ਜ਼ਿਆਦਾ ਪੈ ਰਹੀ ਆ। ਪਹਿਲਾਂ ਪੌਂਚਿਆਂ ਦੀ ਲੰਬੇ ਲੋਟ ਚੜਾਈ ਜ਼ਿਆਦਾ ਪੈ ਰਹੀ ਸੀ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇਸ ਤਰ੍ਹਾਂ ਇੱਥੇ ਕੱਟ ਲਗਾ ਦੇਣਾ। ਆ ਲਓ ਜੀ, ਹੁਣ ਤੁਸੀਂ ਕੀ ਕਰਨਾ ਦੇਖੋ, ਇਹਨੂੰ ਇਸ ਤਰ੍ਹਾਂ ਇੱਧਰ ਨੂੰ ਰਸਕਾਉਂਗੇ, ਇਸ ਤਰ੍ਹਾਂ ਨੀਚੇ ਛੱਡ ਦਿੱਤਾ, ਕਿਉਂਕਿ ਇਧਰੋਂ ਆਪਾਂ ਜਿਹੜਾ ਹੈਗਾ ਬੈਲਟ ਦਾ ਕੱਪੜਾ ਵੀ ਕੱਢਣਾ ਵੀਰੇ। ਨਹੀਂ ਸਲਵਾਰ ਜਿਹੜੇ ਗਰਮ ਕਟਰਾਈ ਦੇ ਸੂਟ ਆ ਰਹੇ ਆ ਜਾਂ ਪਸ਼ਮੀਨੇ ਦੇ ਸੂਟ ਆ ਰਹੇ ਆ, ਜ਼ਿਆਦਾ ਬਾਟਮ ਭਾਰੀ ਨਹੀਂ ਉਹਨਾਂ ਦੇ ਵਿੱਚ ਸੈੱਟ ਰਹਿੰਦੀ, ਤਾਂ ਇਹਦੇ ਵਿੱਚ ਤੁਸੀਂ ਜਿਹੜਾ ਹੈਗਾ ਬਾਟਮ ਦਾ, ਜੇ ਤਾਂ ਤੁਸੀਂ ਉਹਨਾਂ ਨੇ ਕਸਟਮਰ ਨੇ ਕਿਹਾ ਵੀ ਸ਼ਰਟ ਨਾਲ ਦਾ ਕੱਪੜੇ ਦੀ ਪਾ ਦਿਓ ਉੱਪਰ ਉਹ ਬੈਲਟ ਹਨਾ, ਤਾਂ ਤੁਸੀਂ ਪਾ ਸਕਦੇ ਆ। ਜੇ ਨਹੀਂ ਗਾ ਤਾਂ ਫਿਰ ਤੁਸੀਂ ਇੱਥੋਂ ਹੀ ਬੈਲਟ ਕੱਢ ਸਕਦੇ ਆ। ਆਹ ਦੇਖੋ ਜੀ, ਇੱਥੋਂ ਤੁਸੀਂ ਨਾਲ ਤਾਂ ਬੈਲਟ ਨਿਕਲ ਆਊਗੀ, ਸੱਤ ਇੰਚ ਲਾ ਲਿਓ ਇੱਥੋਂ, ਇੱਥੋਂ ਸਾਢੇ ਛੇ ਇੰਚ ਮੈਂ ਉਤਾਰੂੰਗੀ। ਇੱਥੋਂ ਸਾਢੇ ਛੇ ਛੇ ਇੰਚ ਦੀ ਇੱਕ ਪਾਸੇ ਤੋਂ ਆਪਾਂ ਚੜਾਈ ਲੋਟ ਬੈਲਟ ਉਤਾਰ ਦਿੱਤੀ, ਇੱਕ ਪਾਸਿਓਂ ਆਪਾਂ ਪੌਂਚੇ ਉਤਾਰ ਦਿੱਤੇ। ਸੈਂਟਰ 'ਚ ਕੱਪੜਾ ਤੁਹਾਨੂੰ ਮੈਂ ਦੱਸਦੀ ਹਾਂ ਫਿਰ ਵੀ ਕਿੰਨਾ ਰਹਿ ਜਾਊਗਾ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ, ਇਹ ਬੈਲਟ ਦਾ ਹੋ ਗਿਆ। ਬੈਲਟ ਦਾ ਬਾਅਦ ਹੁਣ ਤੁਸੀਂ ਇਹ ਮਾਰਕਿੰਗ ਦੇਖੋ, ਜਿਵੇਂ ਆਪਾਂ ਦੂਸਰੇ ਪਣੇ ਦੇ ਵਿੱਚ ਦੂਹਰੇ ਸਲਵਾਰ ਕੱਟਦੇ ਹੁੰਨੇ ਆ ਨਾ, ਦੂਹਰਾ ਪੱਲਾ ਕਰਕੇ, ਉਸ ਤਰ੍ਹਾਂ ਵੀ ਪੂਰੀ ਬਣ ਜੂਗੀ। ਦੇਖੋ ਹੁਣ ਆਪਾਂ ਹੋ ਉੱਥੋਂ ਇੱਥੋਂ ਲਾਵਾਂਗੇ ਜੀ, ਆਪਾਂ ਕੱਟ ਹੀ ਦਿੰਨੇ ਆ ਬੈਲਟ ਦਾ ਕੱਪੜਾ ਤੁਹਾਡੇ ਸਾਹਮਣੇ। ਦੇਖੋ, ਆ ਮੈਂ ਬੈਲਟ ਦਾ ਕੱਪੜਾ ਵੀ ਕੱਟਣ ਲੱਗੀ ਆ। ਆ ਲਓ, ਇਹਦੇ ਚੋਂ ਬੈਲਟ ਆਪਾਂ ਨੂੰ ਚਾਹੀਦੇ ਇਹਨਾਂ ਦੇ ਬਾਈ ਇੰਚ, ਤੇਈ ਇੰਚ ਆ ਜੀ, ਇਸ ਤਰ੍ਹਾਂ। ਆ ਲਓ, ਤੇਈ ਇੰਚ ਦੀ ਬੈਲਟ, ਤਿੰਨ ਇੰਚ ਐਕਸਟਰਾ ਮਾਰਜਨ ਰੱਖ ਕੇ ਵੀ ਕੱਟ ਸਕਦੇ ਆ, ਪੱਚੀ ਦੀ ਕੱਟ ਲਿਓ, ਦੋ ਇੰਚ ਬਹੁਤ। ਆਹ ਕੱਪੜਾ ਤੁਹਾਡਾ ਨਾ, ਹੁਣ ਤੁਸੀਂ ਇੱਧਰ ਇਹ ਗਲਤੀ ਨਹੀਂ ਕਰਨੀ, ਜੇ ਤੁਸੀਂ ਸਲਵਾਰ ਦੇ ਪੌਂਚੇ ਥੱਲੇ ਕੱਪੜਾ ਮਾਰਨਾ। ਹੁਣ ਤੁਸੀਂ ਬੈਲਟ ਮੈਂ ਇੱਧਰੋਂ ਨਾਪੀ ਹੈ ਨਾ, ਬੰਦ ਵਾਲੀ ਸਾਈਡ ਆ, ਇਹ ਬੰਦ ਵਾਲੀ ਸਾਈਡ ਨਾ ਨਾਪਿਓ, ਇੱਧਰੋਂ ਜਿਹੜੀ ਖੁੱਲੀ ਸਾਈਡ ਆ ਇੱਧਰੋਂ ਬੈਲਟ ਨਾਪੋ।
ਮੈਂ ਤੁਹਾਨੂੰ ਕਰ ਇਹ ਦੱਸਣਾ ਸੀ, ਸਮਝਾਉਣੀ ਤਾਂ ਨਾਪੀ ਸੀ। ਇਧਰੋਂ ਨਾਪੋ, ਇੱਥੋਂ ਰੱਖੋ, ਤੇਈ ਇੰਚ ਬੈਲਟ ਆ, ਪੱਚੀ ਇੰਚ ਕੱਟ ਲਓ, ਇੱਕ ਇੰਚ ਐਕਸਟਰਾ ਦੋਨੇ ਪਾਸੇ ਸੀ ਇੰਚ ਲੱਗੂਗਾ। ਇਹਨੂੰ ਇੱਥੋਂ ਕੱਟ ਦਿਓ। ਆ ਲਓ ਜੀ, ਆ ਬੈਲਟ ਹੋ ਗਈ ਜੀ। ਆ ਜਿਹੜਾ ਕੱਪੜਾ ਹੁਣ ਤੁਸੀਂ ਕਿੱਥੋਂ ਵਰਤੋਗੇ, ਜਿਹੜੀ ਆਪਾਂ ਬੋਕਰਮ ਦੇ ਨਾਲ ਮੜਨਾ, ਇਹਨੂੰ ਦੋ ਇਸ ਤਰ੍ਹਾਂ ਬਣਾ ਲਿਓ, ਠੀਕ ਹੈ ਜੀ। ਇਹ ਵੀ ਮੈਂ ਤੁਹਾਨੂੰ ਦੱਸ ਦਿੱਤਾ, ਆ ਪੌਂਚੇ ਵੀ ਦੱਸ ਦਿੱਤੇ। ਹੁਣ ਤੁਸੀਂ ਆ ਜਾਓ ਇਸ ਤੇ। ਇਸ ਤੇ ਕੀ ਕਰਨਾ ਹੁਣ ਤੁਸੀਂ, ਆਪਾਂ ਇੱਕ ਪਾਸੇ ਲਾਈ ਸੀ ਨਾ ਚੌਂਤੀ ਇੰਚ ਦੀ ਲੈਂਥ ਦੀ, ਉਸੇ ਤਰ੍ਹਾਂ ਜਿਹੜੇ ਉਦੋਂ ਉਲਟ ਪਾਸੇ ਲਾਇਓ। ਵਾਲ ਵਗੈਰਾ ਕੱਢ ਲੈਣੇ ਆ। ਆ ਲਓ ਜੀ, ਆ ਦੇਖੋ, ਇੱਕੋ ਜਿਹਾ ਹੋਣਾ ਚਾਹੀਦਾ ਕੱਪੜਾ, ਨਹੀਂ ਅੱਗੇ ਪਿੱਛੇ ਹੋਵੇ ਤੁਹਾਡਾ, ਇੱਕੋ ਜਿਹਾ ਕਰ ਲਓ ਇਸ ਤਰ੍ਹਾਂ। ਹੁਣ ਹੁਣ ਇਹ ਜਿਹੜਾ ਕੱਪੜਾ ਦੇਖੋ ਵੀਰੇ, ਚੌਂਤੀ ਇੰਚ ਦੀ ਮੈਂ ਇਸ ਤਰ੍ਹਾਂ ਇਧਰੋਂ ਰੱਖੀ ਸੀ, ਇੱਥੋਂ ਤੱਕ ਮਾਰਕਿੰਗ ਕਰਕੇ ਆਹ ਕੱਟ ਤਿੰਨ ਇੰਚ ਤੇ ਲਗਾ ਦਿੱਤਾ। ਓਕੇ, ਹੁਣ ਇਧਰਲੇ ਪਾਸੇ ਲਗਾਇਆ ਸੀ ਨਾ, ਹੁਣ ਉਹਦੀ ਉਲਟ ਸਾਈਡ ਲਗਾਣੀ ਆ। ਇਧਰਲੇ ਪਾਸੇ ਚੌਂਤੀ ਦੀ ਮਾਰਕਿੰਗ ਕਰਿਓ ਇਸ ਤਰ੍ਹਾਂ, ਇੱਥੋਂ ਇੰਚ ਟੇਪ ਰੱਖਿਓ, ਇੱਥੇ ਲਿਆਇਓ, ਚੌਂਤੀ ਦੀ ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰ ਦਿਓ, ਠੀਕ ਹੈ। ਆ ਜਿਹੜੀ ਆਪਾਂ ਇੱਥੇ ਮਾਰਕਿੰਗ ਕੀਤੀ ਆ, ਉੱਥੇ ਕਿੰਨੇ ਦੀ ਕੀਤੀ ਹੈ? ਤਿੰਨ ਇੰਚ ਦੀ, ਤਿੰਨ ਦੀ ਇਹ ਆ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇੱਥੇ ਕੱਟ, ਇੱਧਰ ਵੀ ਕੱਟ ਲਗਾ ਦੇਣਾ, ਪਰਫੈਕਟ ਤੁਹਾਡੀ ਕਟਿੰਗ ਕੀਤੀ ਜਾਊਗੀ। ਫਿਰ ਉਸ ਤਰ੍ਹਾਂ ਇੱਥੇ ਵੀ ਕੱਟ ਲਗਾ ਦੇਣਾ, ਜਿਵੇਂ ਆਪਾਂ ਉੱਧਰ ਕੱਟ ਲਗਾਇਆ ਸੀ, ਠੀਕ ਹੈ ਜੀ। ਇਸ ਤਰ੍ਹਾਂ ਕੱਟ ਲਗਾ ਦਿਓ ਇੱਥੇ। ਹਾਂਜੀ, ਹੁਣ ਆਪਾਂ ਇੱਧਰ ਵੀ ਕੱਟ ਲਗਾ ਦਿੱਤਾ। ਹੁਣ ਇੱਧਰਲੇ ਕੱਟ ਤੋਂ ਇੱਥੋਂ ਪਕੜ ਲੈਣਾ, ਪਰਫੈਕਟ ਕਟਿੰਗ ਕੀਤੀ ਜਾਊਗੀ। ਇੱਧਰਲੇ ਕੱਟ ਤੋਂ ਇੱਥੋਂ ਪਕੜ ਲੈਣਾ, ਠੀਕ ਹੈ ਜੀ। ਇਹਨਾਂ ਨੂੰ ਇਸ ਤਰ੍ਹਾਂ ਵਿਛਾ ਲੈਣਾ। ਆ ਲਓ ਜੀ, ਦੇਖੋ ਕੱਟ ਤੋਂ ਕੱਟ ਦੇ ਨਾਲ ਪਰਫੈਕਟ ਤੁਹਾਡੀ ਜਿਹੜੀ ਜਿੱਥੇ ਆਪਾਂ ਸੀਨ ਲਗਾਉਂਦੇ ਹੁੰਦੇ ਨਾ ਪੌਂਚਿਆਂ ਵਾਲੀ, ਉਹ ਚੀਜ਼ ਹੈ ਇਹ, ਆਹ ਵਾਲੀ ਇਹ ਬਣ ਗਈ। ਤੇ ਸਲਵਾਰ ਕਟਿੰਗ ਹੁੰਦੀ ਦੇਖਿਓ ਤੁਸੀਂ। ਆ ਲਓ ਜੀ, ਇੱਥੋਂ ਕੱਟ ਦਿੱਤਾ। ਇਹ ਜਿਹੜੇ ਪਸ਼ਮੀਨੇ ਦੇ ਆ ਰਹੇ ਆ ਸੂਟ ਨਾ ਤੇ ਕਟਰਾਈ ਦੇ ਵਿੱਚ ਆ ਰਹੇ ਆ, ਉਹ ਇਸ ਤਰ੍ਹਾਂ ਟੇਬਲ ਤੇ ਸੈਟਿੰਗ ਆ ਜਾਂਦੇ। ਜੇ ਸਿੰਥੈਟਿਕ ਦੀ ਤੁਸੀਂ ਕਹੋ ਵੀ ਐਂ, ਜਿਵੇਂ ਹੁਣ ਮੈਂ ਮਾਰਕਿੰਗ ਕਰ ਲਈ, ਮਾਰਕਿੰਗ ਕਰਕੇ ਨੋਕਾਂ ਤੋਂ ਫੜਿਆ ਔਰ ਚੱਕ ਕੇ ਇੱਕ ਵਾਰੀ ਤਹਿ 'ਚ ਇੱਧਰਲੇ ਪਾਸੇ ਨੂੰ ਵਿਛ ਗਿਆ ਕੱਪੜਾ, ਹਨਾ। ਜਿਹੜਾ ਸਿੰਥੈਟਿਕ ਦੇ ਵਿੱਚ ਕੱਪੜਾ ਆ ਰਿਹਾ, ਕਾਟਨ ਦਾ ਵੀ ਹੋ ਜਾਊਗਾ ਇਸ ਤਰ੍ਹਾਂ। ਸਿੰਥੈਟਿਕ ਦਾ ਵੀਰੇ ਨੀਚੇ ਫਰਸ਼ ਤੇ ਵਿਛਾ ਕੇ ਹੀ ਕੱਪੜਾ ਧਿਆਨ ਨਾਲ ਕੱਟਿਓ ਤੁਸੀਂ। ਜੇ ਟੇਬਲ ਦੀ ਤੁਹਾਡੇ ਕੋਲ ਚੌੜਾਈ ਜ਼ਿਆਦਾ ਗਈ ਫਿਰ ਕੋਈ ਗੱਲ ਨਹੀਂ, ਹਨਾ। ਆਹ ਹੋ ਗਿਆ। ਇਹ ਹੁਣ ਦੇਖੋ, ਆਹ ਚੱਕ ਲਓ ਜਾਂ ਆਹ ਚੱਕ ਲਓ, ਕੋਈ ਮਰਜ਼ੀ ਚੱਕ ਲਓ, ਇਸ ਤਰ੍ਹਾਂ ਚੱਕ ਲੈਣਾ, ਇਸ ਤਰ੍ਹਾਂ।
ਹੁਣ ਆਪਾਂ ਝੋਲੀ ਕੱਢਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਵਿਛਾ ਲਿਆ। ਇਹਦੇ ਉੱਪਰ ਹੀ ਦੂਸਰਾ ਜਿਹੜਾ ਜਿਹੜੇ ਪਾਸੇ ਕੁੰਦੇ ਕੱਟੇ ਆਪਾਂ, ਇਸ ਪਾਸੇ ਨਹੀਂ ਕੱਟੇ, ਇਸ ਪਾਸੇ ਕੱਟੇ ਆ, ਠੀਕ ਹੈ। ਕੁੰਦਿਆਂ ਵਾਲੀ ਸਾਈਡ ਉਧਰ ਨੂੰ ਉਹ ਕੁੰਦਿਆਂ ਦੇ ਉੱਪਰ ਰੱਖ ਕੇ ਇੱਕੋ ਜਿਹੇ ਕਰਕੇ ਫਿਰ ਆਪਣੀ ਬੈਲਟ ਵੀ ਨਿਕਲ ਆਊਗੀ। ਇਸ ਤਰ੍ਹਾਂ ਵਿਛਾ ਦੇਣੀ ਆ, ਠੀਕ ਹੈ ਜੀ, ਇਸ ਤਰ੍ਹਾਂ। ਬਹੁਤ ਸੋਹਣਾ ਕੱਪੜਾ ਗਾ, ਇੱਦਾਂ ਨਹੀਂ ਗਾ ਵੀ ਨਾਜ਼ੁਕ ਜਿਹਾ ਕੱਪੜਾ ਹੈ ਨਾ, ਜਾਂ ਕੱਪੜਾ ਨਰਮ ਜਿਹਾ ਗਾ, ਪੂਰਾ ਵਧੀਆ ਕੱਪੜਾ। ਆ ਦੇਖੋ, ਹੁਣ ਇਹ ਚਾਰੇ ਪੱਲੇ ਇੱਕੋ ਜਿਹੇ ਕਰਕੇ ਵਿਛਾ ਲੈਣੇ ਆ। ਹਾਂਜੀ, ਆ ਦੇਖੋ, ਹੁਣ ਆਪਾਂ ਚਾਰੇ ਵੀਰੇ ਕੁੰਦੇ ਇੱਕ ਦੂਜੇ ਦੇ ਉੱਪਰ ਰੱਖ ਕੇ ਵਿਛਾ ਲਏ। ਹੁਣ ਤੁਸੀਂ ਆ ਜਾਓ ਇੱਥੇ, ਇਹ ਚੀਜ਼ ਤੇ ਆਉਣਾ। ਇੱਥੇ ਆਪਾਂ ਝੋਲੀ ਦੀ ਮਾਰਕਿੰਗ ਕੱਢਣੀ ਹੈ। ਦੇਖ, ਜੇ ਤੇ ਇੱਥੇ ਕੱਢਦੇ ਹਾਂ ਤਾਂ ਛੇ ਇੰਚ ਆਊਗੀ, ਇੱਥੇ ਆ ਜਾਊ ਦਸ ਇੰਚ, ਠੀਕ ਹੈ ਜੀ। ਅੱਗੇ ਜਿੰਨੇ ਤੁਹਾਨੂੰ ਝੋਲੀ ਚਾਹੀਦੀ ਹੋਈ ਤੁਸੀਂ ਦੇਖਣੀ ਹੈ ਕਸਟਮਰ ਦੇ ਹਿਸਾਬ ਦੇ ਨਾਲ, ਹੌਲਾ ਭਾਰੀ ਨਾਪ ਦੇ ਹਿਸਾਬ ਦੇ ਨਾਲ ਝੋਲੀ ਰੱਖੀ ਜਾਂਦੀ ਹੁੰਦੀ ਹੈ। ਆਪਾਂ ਨੂੰ ਇੱਥੇ ਦਸ ਕੁ ਚਾਹੀਦੀ ਆ ਤੇ ਇਹ ਦਸ ਇੰਚ ਇੱਥੇ ਆਉਂਦਾ, ਠੀਕ ਹੈ। ਸਾਢੇ ਦਸ ਤੇ ਕਰ ਲਿਆ ਮੈਂ, ਸੀਨ ਚ ਆਜੂ ਵੱਧ ਘੱਟ। ਆ ਲਓ ਜੀ, ਹੁਣ ਆਪਾਂ ਆਹ ਕੱਪੜਾ ਜਿਹੜਾ ਇਹਨੂੰ ਵੀ ਆਪਾਂ ਵਰਤੋਂ ਦੱਸਦੇ ਆ ਤੁਹਾਨੂੰ, ਨਾਲ ਹੀ ਮੈਂ ਵਰਤੋਂ ਦਾ ਦੱਸੀ ਜਾਂਦੀ ਹਾਂ ਕੱਪੜੇ ਦਾ, ਜਿੰਨੀ ਕੁ ਜਾਣਕਾਰੀ ਹੈ ਵੀਰੇ ਆਪਾਂ ਪੂਰੀ ਸ਼ੇਅਰ ਕਰਦੇ ਆ ਤੁਹਾਡੇ ਨਾਲ। ਆ ਲਓ ਜੀ, ਆਹ ਹੋ ਗਏ ਇਹਨਾਂ ਦੀ ਝੋਲੀਆਂ ਦੋਨੇ, ਅਗਲੀ ਤੇ ਪਿਛਲੀ, ਆਸਣ ਕਹੋਗੇ ਝੋਲੀ ਕਹੋਗੇ। ਹੁਣ ਆਹ ਵਾਲਾ ਕੱਪੜਾ ਆਹ ਦੇਖੋ, ਇਹ ਤੇ ਤੁਸੀਂ ਗਲੇ ਦੀ ਕਾਂਤਰ, ਬੈਕ ਦੇ ਗਲੇ ਦੀ ਕਾਂਤਰ ਕੱਟ ਸਕਦੇ ਹੋ, ਇਸ ਤਰ੍ਹਾਂ ਕਰ ਲਿਓ ਉਹਨੂੰ ਇੱਕੋ ਜਿਹਾ। ਆ ਲਓ ਜੀ, ਆਹ ਬੈਕ ਦੇ ਗਲੇ ਦੀ ਕਾਂਤਰ ਹੋ ਜੂ, ਫਰੰਟ 'ਚ ਜੋੜ ਪਾ ਕੇ ਗਲਾ ਜੋੜ ਦਿਓ ਜੇ ਕੋਈ ਡਿਜ਼ਾਈਨ ਕਰਨਾ ਹੋਵੇ ਸੂਟ ਜਿਵੇਂ ਦਾ ਤੁਹਾਡਾ ਹੋਊਗਾ। ਕਮੀਜ਼ ਦਾ ਇਹਨਾਂ ਦਾ ਪ੍ਰਿੰਟਡ ਸੂਟ ਆ ਤੇ ਆਹ ਵਾਲੀ ਬਾਟਮ ਸੀਗੀ, ਠੀਕ ਹੈ ਜੀ। ਆਹ ਵਾਲੀ ਹੋ ਗਈ ਆਪਣੇ ਚਾਰੇ ਕੁੰਦੇ ਪੌਂਚੇ। ਆਹ ਲਓ ਜੀ, ਆਹ ਆਪਣੀ ਹੋ ਗਈ ਬੈਲਟ ਤੇ ਆਹ ਆਪਣੇ ਹੋ ਗਏ ਪੌਂਚੇ, ਠੀਕ ਹੈ ਜੀ। ਅੱਜ ਆਪਾਂ ਸਿੰਪਲ ਸਲਵਾਰ ਦੀ ਕਟਾਈ, ਜ਼ਿਆਦਾ ਪਣਾ ਚੌੜਾ ਹੋਵੇ ਤੇ ਦੋ ਮੀਟਰ ਕੱਪੜਾ ਹੋਵੇ, ਉਹਦੀ ਕਟਾਈ ਦੱਸੀ ਆ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।